ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਹਾਂ ਮਨੀਸ਼ ਬਿਆਲਾ ਤੇ ਅੱਜ ਅਸੀਂ ਹੈਗੇ ਆ OneHumanity Inc ਦੇ ਵੱਲੋਂ ਨਿਊਯਾਰਕ ਦੇ ਵਿੱਚ ਅੱਜ ਇੱਕ ਫੰਡ ਰੇਜ਼ਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਜੋ ਹਾਲਾਤਾਂ ਦੇ ਵਿੱਚ ਪੰਜਾਬ ਦੇ ਲੋਕ ਨੇ, ਉਹਨਾਂ ਦਾ ਕਿਸ ਤਰੀਕੇ ਨਾਲ ਅਸੀਂ ਭਲਾ ਕਰ ਸਕੀਏ, ਕਿਸ ਤਰੀਕੇ ਨਾਲ ਉਹਨਾਂ ਨੂੰ ਸਪੋਰਟ ਕਰ ਸਕੀਏ, ਉਹਦੇ ਲਈ ਜਿਹੜਾ ਇਨੀਸ਼ੀਏਟਿਵ ਜਿਹੜਾ ਲਿਆ ਜਾ ਰਿਹਾ ਤੇ ਉਹਦੇ ਵਾਸਤੇ ਅੱਜ ਜਿੰਨੀਆਂ ਵੀ ਗੁਰੂ ਘਰ ਦੇ ਕਮੇਟੀਆਂ ਨੇ, ਸਾਰਿਆਂ ਨੂੰ ਸੱਦਾ ਦਿੱਤਾ ਗਿਆ, ਆਮ ਲੋਕਾਂ ਨੂੰ ਸੱਦਾ ਦਿੱਤਾ ਗਿਆ ਕਿ ਆਓ ਪੰਜਾਬ ਦੇ ਭਲੇ ਵਾਸਤੇ ਅਸੀਂ ਅੱਗੇ ਆਈਏ, ਪੰਜਾਬ ਦੇ ਵਾਸਤੇ ਅਸੀਂ ਫੰਡ ਰੇਜ਼ਿੰਗ ਕਰੀਏ, ਜੋ ਵੀ ਯੋਗਦਾਨ ਹੋ ਸਕਦਾ ਅਸੀਂ ਉਹ ਦਈਏ। ਜਿਹੜੀਆਂ ਚੀਜ਼ਾਂ ਉੱਥੇ ਲੋੜ ਨੇ ਇਸ ਵੇਲੇ ਪੰਜਾਬ ਨੂੰ ਦੁਬਾਰਾ ਆਪਣੇ ਪੈਰਾਂ ਸਿਰ ਖੜਾ ਕਰਨ ਵਾਸਤੇ, ਉਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਉੱਥੇ ਪੂਰਨ ਕਰਵਾਈਏ। ਤਾਂ ਇਸ ਕਰਕੇ ਜਿਹੜਾ ਇਹ ਇਨੀਸ਼ੀਏਟਿਵ ਲਿਆ ਗਿਆ, ਕੱਲੇ ਕੱਲੇ ਨਿਊਯਾਰਕ ਦੇ ਵਿੱਚ ਨਹੀਂ, ਇਹ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ, ਉਹ ਆਪਣੇ ਆਪਣੇ ਤੌਰ ਤੇ ਕੋਈ ਸਪੋਰਟ ਕਰ ਰਿਹਾ, ਕੋਈ ਸੌ ਡਾਲਰ ਇਕੱਠਾ ਕਰ ਰਿਹਾ, ਕੋਈ ਲੱਖ ਡਾਲਰ ਇਕੱਠਾ ਕਰ ਰਿਹਾ, ਤਾਂ ਜੋ ਅਸੀਂ ਵੱਧ ਤੋਂ ਵੱਧ ਮਦਦ ਜਿਹੜੀ ਹੈ ਉਹ ਪੰਜਾਬ ਭੇਜ ਸਕੀਏ। ਸਰਕਾਰਾਂ ਜਿਹੜੀਆਂ ਨੇ ਸਿਰਫ ਵਾਅਦੇ ਕਰ ਰਹੀਆਂ ਨੇ ਕਿ ਅਸੀਂ ਇਹ ਦੇਵਾਂਗੇ, ਅਸੀਂ ਉਹ ਦੇਵਾਂਗੇ, ਲੇਕਿਨ ਸਰਕਾਰਾਂ ਵੱਲੋਂ ਅਜੇ ਤੱਕ ਸਿਰਫ ਐਲਾਨ ਨੇ। ਪਰ ਇਹ ਲੋਕ ਜਿਹੜੇ ਨੇ ਇਹ ਮੈਦਾਨ ਦੇ ਵਿੱਚ ਉਤਰ ਆਏ ਨੇ ਤੇ ਆਪਣੇ ਤੌਰ ਤੇ ਜਿਹੜੀ ਹੈ ਹਰ ਇੱਕ ਤਰੀਕੇ ਦੀ ਮਦਦ ਜਿਹੜੀ ਹੈ ਉਹ ਦੇ ਰਹੇ ਨੇ। ਇਹ ਬੜਾ ਵੱਡਾ ਇਨੀਸ਼ੀਏਟਿਵ ਹੈ, ਪੰਜਾਬੀਆਂ ਦਾ ਵੱਡਾ ਦਿਲ ਹੈ ਕਿ ਆਪਣਾ ਦਸਵੰਧ ਜਿਹੜਾ ਸਾਨੂੰ ਗੁਰੂ ਸਾਹਿਬਾਨ ਨੇ ਹਮੇਸ਼ਾ ਸਿਖਾਇਆ ਕਿ ਆਪਣਾ ਦਸਵੰਧ ਕੱਢੋ। ਅੱਜ ਜਿਹੜੇ ਪੰਜਾਬੀ ਨੇ ਦੁਨੀਆ ਭਰ ਦੇ ਵਿੱਚ ਵਸਦੇ, ਉਹ ਆਪਣਾ ਆਪਣਾ ਦਸਵੰਧ ਜਿਹੜਾ ਇਸ ਤਰੀਕੇ ਦੇ ਸਮਾਰੋਹ ਕਰਕੇ ਜਿਹੜਾ ਉਹ ਪੰਜਾਬ ਦੀ ਧਰਤੀ ਵੱਲ ਨੂੰ ਭੇਜ ਰਹੇ ਨੇ। ਖਾਸ ਤੌਰ ਤੇ OneHumanity ਤੇ ਅਸੀਂ ਗੱਲ ਕਰੀਏ ਤਾਂ ਉਹ ਇਹ ਕਹਿੰਦੇ ਨੇ ਕਿ ਸਾਨੂੰ ਪੈਸਾ ਨਾ ਦਿਓ, ਅਸੀਂ ਤੁਹਾਨੂੰ ਨਿਊਯਾਰਕ ਬੈਠੇ ਹੋਏ ਪਰਿਵਾਰਾਂ ਬਾਰੇ ਦੱਸਾਂਗੇ, ਉਹਨਾਂ ਦੇ ਕੰਟੈਕਟ ਇਨਫੋਰਮੇਸ਼ਨ ਦੇਵਾਂਗੇ, ਤੁਹਾਡਾ ਜਿਹੜਾ ਵੀ ਰਿਸ਼ਤੇਦਾਰ ਉੱਥੇ ਹੈਗਾ ਉਹਦੇ ਥਰੂ ਤੁਸੀਂ ਉਹਨੂੰ ਮਦਦ ਭੇਜੋ, ਤਾਂ ਜੋ ਤੁਹਾਡੇ ਵੱਲੋਂ ਜਿਹੜਾ ਦਸਵੰਧ ਭੇਜਿਆ ਗਿਆ ਉਹਦਾ ਮਿਸਯੂਜ਼ ਨਾ ਹੋਵੇ, ਉਹਦੀ ਦੁਰਵਰਤੋਂ ਨਾ ਹੋਵੇ, ਤਾਂ ਉਹ ਜਿਹੜਾ ਪੈਸਾ ਹੈ ਉਹ ਬਿਲਕੁਲ ਪੈਸਾ ਜਿਹੜਾ ਸਹੀ ਤਰੀਕੇ ਨਾਲ ਲੋਕਾਂ ਦੀ ਭਲਾਈ ਵਾਸਤੇ ਜਿਹੜਾ ਉਹ ਲੱਗ ਸਕੇ। ਸੋ ਤੁਹਾਨੂੰ ਹੁਣ ਆਪਾਂ ਮੰਚ ਵੱਲ ਲੈ ਕੇ ਚੱਲਦੇ ਹਾਂ, ਉੱਥੇ ਕੀ ਕੀ ਐਲਾਨ ਹੋ ਰਿਹਾ ਹੈ, ਕੌਣ ਕੌਣ ਇਹ 'ਚ ਇਨੀਸ਼ੀਏਟਿਵ ਲੈ ਰਿਹਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਉਸ ਤੋਂ ਬਾਅਦ ਕੁਝ ਪਤਵੰਤੇ ਸੱਜਣ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਜਿਹੜੀ ਕਰਾਵਾਂਗੇ।
ਨਿਊਯਾਰਕ ਤੋਂ ਇੱਕ ਜਿਹੜੀ ਮਦਦ ਪਹੁੰਚਣੀ ਚਾਹੀਦੀ ਹੈ, ਤੁਸੀਂ ਉਸ ਮਦਦ ਦੇ ਲਈ ਦਿਲ ਖੋਲ ਲਓ, ਤਿਆਰ ਹੋ ਜਾਓ। ਇਹ ਮਦਦ ਦੇ ਵਿੱਚ ਕੋਈ ਘੁੰਮਣ ਘੇਰੀਆਂ ਨਹੀਂ ਹੈਗੀਆਂ, ਬਿਲਕੁਲ ਸਪਸ਼ਟ ਹੈਗਾ ਸਾਰਾ ਕੁਝ। ਜਿਸ ਤਰ੍ਹਾਂ ਕਿ ਭੁਪਿੰਦਰ ਜੀ ਨੇ ਕਿਹਾ ਕਿ ਸਾਡੇ ਬੰਦੇ ਉੱਥੇ ਪਹੁੰਚ ਚੁੱਕੇ ਨੇ ਇੰਡੀਆ ਦੇ ਵਿੱਚ, ਔਰ ਇਹ ਪੂਰੇ ਸਿਸਟਮ ਦੇ ਨਾਲ ਸਾਰਾ ਕੁਝ ਕੀਤਾ ਜਾਏਗਾ। ਇਸ ਦੇ ਵਿੱਚ ਕੋਈ ਇਹ ਨਹੀਂ ਕਿ ਕਿਸੇ ਨੂੰ ਤੁਸੀਂ ਪਰਸਨਲੀ ਤੌਰ ਤੇ, ਕਿਉਂਕਿ ਹੁੰਦਾ ਕੀ ਹੈ, ਅਸੀਂ ਇੱਥੋਂ ਕੋਈ ਵੀ ਦਾਨ ਦਿੰਦੇ ਹਾਂ, ਕੋਈ ਚੀਜ਼ ਦਿੰਦੇ ਹਾਂ ਕਿਸੇ ਨੂੰ, ਉੱਥੇ ਪਤਾ ਨਹੀਂ ਕਿੱਥੇ ਜਾ ਰਹੀ ਹੈ, ਕਿੱਥੇ ਨਹੀਂ ਜਾ ਰਹੀ, ਜ਼ਰੂਰਤਮੰਦਾਂ ਤੱਕ ਪਹੁੰਚ ਰਹੀ ਹੈ, ਨਹੀਂ ਪਹੁੰਚ ਰਹੀ ਹੈ। ਪਰ ਇਸ ਦੇ ਲਈ ਸਾਨੂੰ ਪੂਰਾ ਯਕੀਨ ਹੈਗਾ ਕਿ ਜੋ ਕੁਝ ਵੀ ਅਸੀਂ ਕਰਾਂਗੇ ਉਹ ਘਰ ਘਰ ਤੱਕ ਪਹੁੰਚੇਗਾ।
ਨੁਕਸਾਨ ਬਹੁਤ ਹੈਗਾ, ਜਾਨੀ ਵੀ ਤੇ ਮਾਲੀ ਵੀ ਨੁਕਸਾਨ ਬਹੁਤ ਹੋਇਆ। ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਹੈ।
ਹਮੇਸ਼ਾ ਤੁਸੀਂ ਆਪਣੀ ਸੁਸਾਇਟੀ ਵੱਲੋਂ ਬਹੁਤ ਸੇਵਾਵਾਂ ਕਰਦੇ ਹੋ।
ਤਾਂ ਤੁਸੀਂ ਜਿਸ ਇਲਾਕੇ ਵਿੱਚ ਪ੍ਰੋਬਲਮ ਆਈ ਹੈ ਹੜ੍ਹਾਂ ਦੀ, ਤੁਸੀਂ ਉੱਥੋਂ ਦੇ ਵਸਨੀਕ ਹੋ। ਤੁਹਾਡੇ ਕਾਫੀ ਰਿਸ਼ਤੇਦਾਰ, ਸੱਜਣ, ਮਿੱਤਰ ਜਿਨ੍ਹਾਂ 'ਤੇ ਇਸ ਗੱਲ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਅਤੇ ਤੁਸੀਂ ਉਹ ਪਿਕਚਰ ਬਹੁਤ ਵਧੀਆ ਤਰੀਕੇ ਨਾਲ ਦੱਸ ਸਕਦੇ ਹੋ, ਉਸ ਨੂੰ ਕਰਾ ਸਕਦੇ, ਤੁਸੀਂ ਕਰਾਈ ਵੀ ਹੈਗੀ ਹੈ। ਬਿਲਕੁਲ ਸਹੀ ਗੱਲ ਹੈ ਕਿ ਕਈ ਲੋਕਾਂ ਨੇ ਨਜਾਇਜ਼ ਫਾਇਦਾ ਬਹੁਤ ਉਠਾਇਆ, ਸਮਾਨ ਇਕੱਠਾ ਕਰਕੇ ਵੇਚਿਆ। ਜਿਨ੍ਹਾਂ ਕੋਲ ਇਹੋ ਜਿਹੀਆਂ ਚੀਜ਼ਾਂ ਨਹੀਂ ਦੇਖੀਆਂ ਸੀ, ਉਹਨਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਫੰਡ ਵੀ ਇਕੱਠੇ ਕਰ ਦਿੱਤੇ। ਇਹ ਜੋ ਆਫਤ ਆਈ ਹੈ, ਇਹਦੇ ਵਿੱਚ ਜਿੱਥੇ ਆਪਣੇ ਪੰਜਾਬੀ ਲੋਕਾਂ ਨੇ ਇੱਕ ਦੂਜੇ ਦੀ ਮਦਦ ਕੀਤੀ, ਦੂਜਿਆਂ ਦੀ ਵੀ ਕਰਦੇ ਹਨ, ਪਰ ਉਸ ਦੇ ਨਾਲ ਇਹ ਵੀ ਪੂਰੇ ਸੰਸਾਰ ਨੂੰ ਦੱਸ ਦਿੱਤਾ ਕਿ ਪੰਜਾਬ ਚੜ੍ਹਦੀ ਕਲਾ ਵਿੱਚ ਕੋਈ ਉੜਦਾ ਪੰਜਾਬ ਨਹੀਂ, ਉੱਥੇ ਡੱਗ ਦੇ ਦਰਿਆ ਨਹੀਂ ਚੱਲਦੇ। ਉਹਨਾਂ ਦੇ ਹੌਸਲੇ ਜੋ ਪਹਿਲਾਂ ਸੀ ਸਿੱਖਾਂ 'ਚ, ਉਹੀ ਨੇ। ਤੇ ਅੱਜ ਉਹਨਾਂ ਨੂੰ ਜੋ ਫਿਲਮਾਂ ਬਣਾਉਂਦੇ ਸੀ ਨਾ ਕਿ ਪੰਜਾਬ ਦੇ ਵਿੱਚ ਡਰੱਗ ਦੇ ਹਰ ਗਲੀ 'ਚ ਢੇਰ ਲੱਗੇ ਨੇ, ਲੋਕ ਮਰਦੇ ਨੇ, ਇਹ 'ਚ ਵੀ ਕੋਈ ਸ਼ੱਕ ਨਹੀਂ, ਪਰ ਉਹਦੇ ਵਿੱਚ ਜਜ਼ਬਾ ਜਿਹੜੇ ਹੈ ਲੋਕ ਉਹਨਾਂ ਵਿੱਚ ਪਹਿਲਾਂ ਹੀ ਜੋ ਸਿੱਖਾਂ ਵਿੱਚ ਹੁੰਦਾ ਸੀ ਤੇ ਰਹਿਣਾ ਵੀ, ਕਿ ਪੰਜਾਬ ਦੀ ਧਰਤੀ ਇਸ ਤਰ੍ਹਾਂ ਦੀ ਹੈ ਜਿੱਥੇ ਉਹ ਵਧੀਆ ਨਾਲਜ ਪੈਦਾ ਕਰਦੀ ਹੈ, ਉੱਥੇ ਵਧੀਆ ਗੱਭਰੂ ਪੈਦਾ ਕਰਦੀ ਹੈ, ਨੌਜਵਾਨ ਸੂਰਬੀਰ ਪੈਦਾ ਕਰਦੀ ਹੈ, ਜੋ ਹਰ ਆਫਤ ਦਾ ਸਟਰਗਲ ਕਰਨ ਲਈ ਉਹਨਾਂ ਸਾਹਮਣਾ ਕਰਨ ਲਈ ਤਿਆਰ ਰਹਿੰਦੇ ਹਨ। ਸੋ ਇਸ ਕਰਕੇ ਪੰਜਾਬੀ ਪੰਜਾਬ ਤੋਂ ਆਇਆ ਚੱਲ ਕੇ ਦੁਨੀਆ ਦੇ ਕਿਸੇ ਕੋਨੇ 'ਚ ਵੀ ਵੱਸਦਾ, ਉਹਦੇ ਵਿੱਚ ਉਹੀ ਜਜ਼ਬਾ, ਉਹ ਸੇਵਾ ਭਾਵਨਾ, ਉਹ ਦਲੇਰੀ ਉਹਦੇ ਵਿੱਚ ਰਹਿਣੀ ਹੈ, ਕਿਉਂਕਿ ਪੰਜਾਬ ਦਾ ਨਾਂ ਹੀ ਇਸ ਤਰ੍ਹਾਂ ਦਾ ਹੈ ਕਿ ਉਹ ਧੱਕੇ ਨਾਲ ਤੁਹਾਡੇ ਵਿੱਚ ਜਜ਼ਬਾਤ ਆ ਜਾਂਦੇ ਨੇ, ਤੁਸੀਂ ਆਪਣੀ ਜਾਨ ਦੀ ਬਾਜੀ ਲਾਉਣ ਲਈ ਤਿਆਰ ਰਹਿ ਜਾਂਦੇ ਹੋ ਜਾਂਦੇ ਹੋ ਤੇ ਲਾਉਣੀ ਵੀ ਚਾਹੀਦੀ ਲੋੜ ਪੈਣ ਤੇ।
ਕਿਉਂਕਿ ਜਿਹੜੇ ਮਕਸਦ ਲਈ ਆਪਾਂ ਇਕੱਠੇ ਹੋਏ ਆ ਨਾ, ਬੜਾ ਸੀਰੀਅਸ ਹੈ। ਇਹ ਵੱਖਰੀ ਗੱਲ ਹੈ ਕਿ ਕਿਸੇ ਨੂੰ ਦੁੱਖ ਲੱਗਾ, ਕਿਸੇ ਨੂੰ ਨਹੀਂ ਲੱਗਾ। ਈਵਨ ਪੰਜਾਬ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਸੜਕ ਦੇ ਇੱਧਰਲੇ ਪਾਸਾ ਪਾਸਾ ਪਿੰਡ ਡੁੱਬ ਗਿਆ ਤੇ ਇੱਧਰਲਾ ਬਚ ਗਿਆ। ਸੋ ਸੀਰੀਅਸ ਮੁੱਦਾ ਵਾ। ਮੈਂ ਧੰਨਵਾਦ ਕਰਦਾ ਵਾਂ ਗਿਆਨੀ ਭੁਪਿੰਦਰ ਸਿੰਘ ਜੀ ਹੋਰਾਂ ਦਾ, ਕਿਉਂਕਿ ਬਹੁਤੇ ਸਾਡੇ 'ਚ ਉਹ ਲੋਕ ਹੋ ਸਕਦੇ ਆ ਜਿਹੜੇ ਉੱਥੇ ਦੇ ਹਾਲਾਤਾਂ ਨੂੰ ਜ਼ਮੀਨੀ ਲੈਵਲ 'ਤੇ ਨਹੀਂ ਜਾਣਦੇ ਜਾਂ ਉਹਨਾਂ ਦਾ ਕੋਈ ਉੱਥੇ ਰਿਸ਼ਤੇਦਾਰ ਨਹੀਂ ਗਾ, ਅਤੇ ਇਹ ਇੱਕ ਵਿੱਚ ਵਸੀਲਾ ਬਣੇ ਨੇ ਕਿ ਤੁਸੀਂ ਆਪਣੀ ਮਾਇਆ ਦਾ ਦਸਵੰਧ ਕੱਢ ਕੇ ਉੱਥੇ ਆਪਣੀ ਉਸ ਅੱਜ ਹੜ੍ਹ ਪੀੜਤਾਂ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਜੇ। ਕਿਉਂਕਿ ਜਦੋਂ ਵੀ ਭੀੜ ਪੈਂਦੀ ਆ ਨਾ, ਉਦੋਂ ਬਾਹਰਲੇ ਦੇਸ਼, ਗੁਆਂਢੀ ਮੁਲਕ, ਗੁਆਂਢੀ ਸਟੇਟਾਂ ਜਿਹੜੀਆਂ ਹੈਲਪ ਕਰਦੀਆਂ, ਪਰ ਅੱਜ ਦੇ ਸਮੇਂ 'ਚ ਜੋ ਪੰਜਾਬੀ ਦੀ ਪੰਜਾਬੀ ਨੇ ਹੈਲਪ ਕੀਤੀ ਆ, ਕਮਾਲ ਹੋ ਗਈ ਆ। ਅੱਗੇ ਕੀ ਹੁੰਦਾ ਸੀ ਕਿ ਅੱਗੇ ਕਦੇ ਜਦੋਂ ਵੀ ਕਿਤੇ ਕਿਸੇ ਵੀ ਮੁਲਕ ਦੇ ਵਿੱਚ ਕੋਈ ਭੀੜ ਪੈਂਦੀ ਸੀ, ਚਾਹੇ ਉਹ ਭੁਚਾਲ ਆਉਂਦੇ ਸੀ, ਚਾਹੇ ਹੜ੍ਹ ਆਉਂਦੇ ਸੀ, ਚਾਹੇ ਸੁਨਾਮੀ ਆਉਂਦੀ ਸੀ, ਉਦੋਂ ਪੰਜਾਬੀ ਵੱਧ ਤੋਂ ਵੱਧ ਉੱਥੇ ਜਾਂਦੇ ਸੀ। ਪਰ ਐਰਕਾਂ ਪਹਿਲੀ ਵਾਰ ਹੋਇਆ ਕਿ ਪੰਜਾਬੀਆਂ ਦੀ ਵੀ ਕਿਸੇ ਨੇ ਬਾਹਰਲੀਆਂ ਸਟੇਟਾਂ ਨੇ ਸੇਵਾ ਕੀਤੀ ਆ। ਜਿੰਨੇ ਜਿੰਨੇ ਵੀ ਭਾਵੇਂ ਉੱਥੇ ਕਿਸੇ ਨੇ ਡਾਲਰ ਪਾਇਆ, ਕਿਸੇ ਨੇ ਦਸ ਰੁਪਈਏ ਪਾਏ, ਪੰਜਾਹ ਰੁਪਈਏ ਪਾਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਮੈਂ OneHumanity ਸੰਸਥਾ ਜਿਹੜੀ ਬਣਾਈ ਗਈ, ਇਹਨਾਂ ਸਾਰਿਆਂ ਨੂੰ ਬਹੁਤ ਮੁਬਾਰਕ ਦਿੰਦਾ ਕਿ ਇਹਨਾਂ ਨੇ ਉਪਰਾਲਾ ਕੀਤਾ। ਹਮੇਸ਼ਾ ਅਸੀਂ ਦੇਖਿਆ ਹੈਲਪ ਸਾਰੀ ਕਰਨੀ ਚਾਹੁੰਦੇ ਨੇ, ਪਰ one person takes a lead and that does the job.
ਜੋ ਭੁਪਿੰਦਰ ਜੀ ਉਹਨਾਂ ਨੇ ਕਾਰਜ ਆਰੰਭ ਕੀਤਾ, ਇਹ ਬਹੁਤ ਹੀ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਸੋਚਦਾ ਇਹਦੇ ਤੋਂ ਵੱਡੀ ਕੋਈ ਸੇਵਾ ਨਹੀਂ, ਸਭ ਤੋਂ ਵੱਡੀ ਭਗਤੀ ਆ ਜੇ ਆਪਾਂ ਇਹਦੇ 'ਚ ਮਦਦ ਕਰ ਸਕੀਏ। ਤਾਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ, ਰਿਕੁਐਸਟ ਕਰੂੰਗਾ ਕਿ ਵੱਧ ਤੋਂ ਵੱਧ ਆਪਾਂ ਇਹਦੇ 'ਚ ਹਿੱਸਾ ਪਾਈਏ ਤਾਂ ਕਿ ਕਿਸੇ ਦੀ ਅਸੀਂ ਸ- ਵੱਧ ਤੋਂ ਵੱਧ ਮਦਦ ਕਰ ਸਕੀਏ।
ਦਾ ਖਰਚਾ ਵਾ, ਉਹ ਸਾਰੀ ਸੇਵਾ ਤੁਸੀਂ ਮੈਨੂੰ ਦੇ ਦਿਓ, ਬਿੱਲੇ ਭਾਜੀ ਨਹੀਂ ਕਹਿੰਦੇ। ਤੇ ਮੈਂ ਕਿਹਾ ਵੀ ਅਸੀਂ ਵੀ ਤੁਹਾਡੇ ਹੀ ਆ, ਇਹ ਸੇਵਾ ਸਾਡੀ ਅਸੀਂ ਕਰ ਲਈ ਜਾਂ ਤੁਸੀਂ ਕਰ ਲਈ, ਸਾਡੇ ਭਰਾਵਾਂ 'ਚ ਕੋਈ ਫਰਕ ਨਹੀਂ ਹੈ। ਤੇ ਅੱਜ ਇਹਨਾਂ ਨੇ ਇੱਕ ਨਵੀਂ ਅਨਾਉਂਸਮੈਂਟ ਕੀਤੀ ਹੈ ਕਿ ਤੁਸੀਂ ਗੁਰਦੁਆਰਾ ਮਾਤਾ ਸਾਹਿਬ ਕੌਰ ਆਓ ਔਰ ਉੱਥੇ ਆਣ ਕੇ ਇਸ ਆਰਗੇਨਾਈਜੇਸ਼ਨ ਵਾਸਤੇ ਬੋਲੋ ਤੇ ਅਸੀਂ ਤੁਹਾਨੂੰ ਫੰਡ ਇਕੱਠਾ ਕਰਕੇ ਦਈਏ। ਤਾਂ ਮੈਂ ਬਿੱਲੇ ਭਾਜੀ ਨੂੰ ਇਹ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਕਿ ਫੰਡ ਅਸੀਂ ਇਕੱਠਾ ਨਹੀਂ ਕਰਨਾ। ਇਹ ਤੁਹਾਡਾ ਪਿਆਰ ਆ ਤੁਸੀਂ ਜਿਹੜਾ ਦਿੱਤਾ ਸਾਨੂੰ, ਸਾਨੂੰ ਫੰਡ ਨਹੀਂ ਚਾਹੀਦਾ। ਔਰ ਅਸੀਂ ਆਪਣੇ ਲੈਵਲ ਤੇ ਤੁਸੀਂ ਵੀ ਸੇਵਾ ਕਰੋ, ਅਸੀਂ ਵੀ ਸੇਵਾ ਕਰਾਂਗੇ, ਕੋਈ ਐਸੀ ਗੱਲ ਨਹੀਂ ਹੈਗੀ। ਤੇ
मेरी ये रिक्वेस्ट है कि for the sake of humanity, for our Punjab, please come, please come and please support our Sikh community, our Punjabi people. They always stood for every single person. कभी किसी को कहीं भी ज़रूरत होती है, they always stood and they always extended the helping hand. And at this point of time, I mean, our heart, my heart goes out to everybody who is stuck and who is facing this challenging situation, who is struggling. And it is our responsibility. Come forward, help them whatever you can, you can do, whatever your capacity is, please come. We have to join our hands and our hearts to come together and to help so that the Punjab can restore its glory and its beauty.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਨਿਊਯਾਰਕ ਦੇ ਵਿੱਚ ਮਿੰਟ ਰੈਸਟੋਰੈਂਟ ਦੇ ਵਿੱਚ ਇਕੱਠੇ ਹੋਏ ਹਾਂ, ਜੋ ਪੰਜਾਬ ਦੇ ਵਿੱਚ ਸਾਡੇ ਭੈਣ ਭਰਾ ਹੜ੍ਹਾਂ ਤੋਂ ਹਤਾਹਤ ਹੋਏ ਨੇ। ਤੁਹਾਨੂੰ ਪਤਾ ਹੀ ਹੈ ਕਿ ਇਕੱਲੇ ਸਿਰਫ ਮਨੁੱਖਾ ਜਾਤੀ ਨਹੀਂ, ਪਸ਼ੂ ਪੰਛੀ, ਜੀਵ ਜੰਤੂ, ਜਾਨਵਰ ਸਾਰੇ ਹੀ, ਉਹਨਾਂ ਸਾਰਿਆਂ ਦਾ ਨੁਕਸਾਨ ਹੋ ਰਿਹਾ ਹੈ। ਸੋ ਉਹ ਸਾਡੇ ਭੈਣ ਭਰਾ ਮੁਸ਼ਕਲ ਦੀ ਘੜੀ ਵਿੱਚ ਹਨ। ਸੋ ਅਸੀਂ ਉਹਨਾਂ ਦਾ ਸਾਥ ਦੇਣ ਵਾਸਤੇ ਸਾਰਿਆਂ ਨੇ ਇੱਥੇ OneHumanity ਨਾਂ ਦੀ ਆਰਗੇਨਾਈਜੇਸ਼ਨ ਦੇ ਥੱਲੇ ਸਾਰੇ ਅੱਜ ਇਕੱਤਰ ਹੋਏ ਹਾਂ ਔਰ ਬਹੁਤ ਸਾਰਾ ਫੰਡ ਅਸੀਂ ਜਿਹੜਾ ਵਾ ਉਹ ਉੱਥੇ ਇੰਡੀਆ ਆਪਣੇ ਭੈਣ ਭਰਾਵਾਂ ਵਾਸਤੇ ਭੇਜ ਰਹੇ ਹਾਂ, ਕਿਉਂਕਿ ਉਹ ਸਾਡੇ ਭਰਾ ਜਿਹੜੇ ਇਸ ਵਕਤ ਲੋੜ ਲੋੜਵੰਦ ਨੇ ਔਰ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਸਾਡਾ ਸਾਰਿਆਂ ਦਾ ਨਿੱਜੀ ਜਿਹੜਾ ਹੈ ਉਹ ਫਰਜ਼ ਬਣਦਾ ਹੈ, ਕਿਉਂਕਿ ਅਸੀਂ ਵੀ ਉੱਥੇ ਹੋ ਸਕਦੇ ਸੀ, ਪਰ ਅਸੀਂ ਅੱਜ ਬਾਹਰ ਹਾਂ ਅਤੇ ਉਹ ਉੱਥੇ ਨੇ ਔਰ ਸਾਡੇ ਹੀ ਨੇ, ਉਹ ਸਾਡੇ ਹੀ ਘਰ ਨੇ। ਅਸੀਂ ਆਪਣੇ ਘਰ ਆਪ ਬਣਾਉਣੇ ਨੇ, ਆਪਣੇ ਘਰ ਆਪ ਵਸਾਉਣੇ ਨੇ। ਉਹਨਾਂ ਨੂੰ ਸਾਰਿਆਂ ਨੂੰ ਜੋ ਖੁਸ਼ਹਾਲੀ ਉਹਨਾਂ ਘਰਾਂ 'ਚ ਸਾਡਿਆਂ 'ਚ ਸੀ, ਉਹਨੂੰ ਮੁੜ ਦੁਬਾਰਾ ਲੈ ਕੇ ਆਉਣਾ ਵਾ, ਉਹਦੇ ਵਾਸਤੇ ਅਸੀਂ ਸਾਰੇ ਯਤਨ ਕਰ ਰਹੇ ਹਾਂ। ਸੋ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਸਾਡੇ ਪ੍ਰੈਜ਼ੀਡੈਂਟ ਪ੍ਰਧਾਨ ਜੀ ਸਾਡੇ ਡਾਕਟਰ ਗੁਰਪ੍ਰੀਤ ਸਿੰਘ, ਉਹਨਾਂ ਦੇ ਨਾਲ ਸਾਰੀ ਜਿਹੜੀ ਟੀਮ ਹੈ ਉਹ ਕੰਮ ਕਰ ਰਹੀ ਹੈ ਔਰ ਸਾਰੇ ਹੀ ਗੁਰਦੁਆਰੇ, ਗੁਰਦੁਆਰਾ ਸਿੱਖ ਕਲਚਰ ਸੁਸਾਇਟੀ, ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ, ਗੁਰਦੁਆਰਾ ਪਲੇਨ ਵੀ, ਹੋਰ ਇਤਿਆਦਿਕ ਸੰਸਥਾਵਾਂ, ਸੁਸਾਇਟੀਆਂ, ਸੰਤ ਪ੍ਰੇਮ ਸਿੰਘ ਸੁਸਾਇਟੀ, ਸਾਰੇ ਸਾਨੂੰ ਸਹਿਯੋਗ ਦੇਣ ਵਾਸਤੇ, ਪਿਆਰ ਦੇਣ ਵਾਸਤੇ ਇੱਥੇ ਪਹੁੰਚੇ ਨੇ। ਰਾਗਨੀ ਜੀ ਉਚੇਚੇ ਤੌਰ ਤੇ ਆਏ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੰਨਾ ਜਿੰਨਾ ਤੁਹਾਡੇ ਕੋਲ ਯਤਨ ਹੁੰਦਾ, ਜਿੱਥੇ ਜਿੱਥੇ ਤੁਸੀਂ ਜਿਸ ਜਿਸ ਆਪਣੇ ਭੈਣ ਭਰਾ ਦੀ ਜਿਸ ਤਰੀਕੇ ਨਾਲ ਸੇਵਾ ਕਰ ਸਕਦੇ ਹੋ, ਜ਼ਰੂਰ ਸੇਵਾ ਕਰੋ। ਥੋੜ੍ਹੀ ਥੋੜ੍ਹੀ ਸੇਵਾ ਵੀ ਤੁਹਾਡੀ ਬੜੀ ਵੱਡੀ ਹੋਏਗੀ, ਕਿਉਂਕਿ ਤੁਹਾਡੇ ਇੱਕ ਦੇ ਅਠਾਸੀ ਬਣ ਜਾਣੇ ਆ ਤੇ ਉਹ ਇੱਕ ਤੋਂ ਅਠਾਸੀ ਗੁਣਾ ਤੁਹਾਡੀ ਸੇਵਾ ਹੋ ਜਾਣੀ ਆ। ਸੋ ਇਸ ਕਰਕੇ ਭਾਈ ਸਾਰੇ ਆਪੇ ਉਹਨਾਂ ਦੀਆਂ ਬਾਹਾਂ ਬਣੀਏ ਤੇ ਉਹਨਾਂ ਨੂੰ ਮਹਿਸੂਸ ਹੀ ਨਾ ਹੋਣ ਦਈਏ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਇਹੋ ਜਿਹਾ ਮਾਹੌਲ ਪੰਜਾਬ ਦਾ ਫਿਰ ਸਿਰਜ ਦਈਏ ਕਿ ਉਹਨਾਂ ਨੂੰ ਭੁੱਲ ਹੀ ਜਾਵੇ ਕਿ ਸਾਡੇ ਨਾਲ ਕਦੋਂ ਇਹੋ ਜਿਹਾ ਔਖਾ ਸਮਾਂ ਆਇਆ ਸੀ। ਸੋ ਆਪਾਂ ਉਹਨਾਂ ਦੇ ਨਾਲ ਖੜੀਏ ਔਰ ਆਪਣਾ ਖੁਸ਼ਹਾਲ ਪੰਜਾਬ, ਆਪਣਾ ਦੇਸ਼ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ, ਉਸ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ, ਚੜ੍ਹਦੀ ਕਲਾ 'ਚ ਰਹਿਣਾ ਵਾ ਔਰ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਅਸੀਂ ਸਾਰੇ ਉਹਦੇ ਨਾਲ ਉਸ ਮਿੱਟੀ ਦੇ ਜਾਏ ਹਾਂ। ਅਸੀਂ ਅੱਜ ਬਾਹਰ ਖਲੋਤੇ ਹਾਂ ਤਾਂ ਅਸੀਂ ਪੰਜਾਬ ਹੀ ਖਲੋਤੇ ਹਾਂ। ਸੋ ਅਸੀਂ ਪੰਜਾਬ ਪੰਜਾਬ ਦੇ ਨਾਲ ਸਾਰੇ ਰਲ ਮਿਲ ਕੇ ਇਹ ਸੇਵਾ ਕਰੀਏ ਤਾਂ ਕਿ ਸਾਡੇ ਭੈਣ ਭਰਾ ਨੂੰ ਕਿਸੇ ਕਿਸਮ ਦੀ ਕੋਈ ਕਮੀ ਘਾਟ ਨਾ ਆਵੇ। ਸਾਰਿਆਂ ਦਾ ਹਾਰਦਿਕ ਧੰਨਵਾਦ ਆ ਜਿੰਨੇ ਤੁਸੀਂ ਪਹੁੰਚੇ ਹੋ। ਮੀਡੀਆ ਵਾਲੇ ਮਨੀਸ਼ ਭਾਜੀ ਹੋਣੀ ਪੰਜਾਬ ਤੋਂ, ਇਸੇ ਤਰ੍ਹਾਂ ਬਲਵਿੰਦਰ ਸਿੰਘ ਬਾਜਵਾ ਵੀਰ ਜੀ ਹੋਣੀ, ਪ੍ਰਦੀਪ ਸਿੰਘ ਜੀ ਹੋਣੀ ਔਰ ਹੋਰ ਜਿੰਨੇ ਤੁਸੀਂ ਸਾਰੇ ਆਏ ਹੋ, ਸਾਰਿਆਂ ਦਾ ਭਾਈ ਹਾਰਦਿਕ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।